ਇਸ ਕੇਸ ਚ ਜਿਹੜੇ ਨਰਿੰਦਰ ਦੀਪ ਦੀ ਉਸ ਦਿਨ ਬੜੀ ਅਨਫੋਰਚੂਨੇਟ ਡੈਥ ਹੋਈ ਹੈ ਜਿਹਦੇ ਚ ਅਸੀਂ 105 BNS ਦੇ ਤਹਿਤ ਜਿਹੜਾ ਕਲਪੇਬਲ ਹੋਮਿਸਾਈਡ ਨਾਟ ਅਮਾਊਂਟਿੰਗ ਟੂ ਮਰਡਰ 304 ਪੁਰਾਣਾ ਆਈਪੀਸੀ ਹੈ ਉਹਦੇ ਤਹਿਤ ਐਫਆਈਆਰ ਲੌਂਚ ਕੀਤਾ ਸੀਗਾ ਪਹਿਲਾਂ ਇੱਕ ਜਿਹੜਾ ਸਾਡਾ ਕਨਸਟੇਬਲ ਅਫਤਾਰਕਾਰੀ ਔਰ ਦੋ ਪ੍ਰਾਈਵੇਟ ਬੰਦੇ ਹੈਪੀ ਲੂਥਲ ਔਰ ਗਗਨਦੀਪ ਸਿੰਘ ਉਸ ਤੋਂ ਬਾਅਦ ਧਰਤੀ ਮੇ ਬਿਆਨ ਤੋਂ ਬਾਅਦ ਤਿੰਨ ਹੋਰ ਮੁਲਾਜ਼ਮ ਸੀਆਈਏ ਸਟਾਫ ਦੇ ਨੋਮੀਨੇਟ ਕੀਤੇ ਗਏ ਤੇ ਜਿਹੜੇ ਉਹਨਾਂ ਨੂੰ ਸਾਰੇ ਦੋਸ਼ੀ ਹੁਣ ਤੱਕ ਫਰਾਰ ਹੈ ਤੇ ਜਿਹੜਾ ਰੀਸੈਂਟਲੀ ਅਸੀਂ ਇੱਕ ਗਗਨਦੀਪ ਦੀ ਐਂਟੀਸੀਪੇਟਰੀ ਬੇਲ ਵੀ ਕੱਲ੍ਹ ਸੀ ਡਿਸਮਿਸ ਕਰਾਈਏ ਤੇ ਵੀ ਆ ਰੈਗੂਲਰਲੀ ਟ੍ਰਾਈਂਗ ਟੂ ਅਰੈਸਟ ਦਮ ਔਰ ਜਿਹੜੇ ਇਹਨਾਂ ਦੀ ਡਿਮਾਂਡਸ ਦੀ ਗੱਲ ਕਰ ਰਹੇ ਮੈਂ ਰੀਸੈਂਟਲੀ ਇਹਨਾਂ ਦੀ ਫੈਮਿਲੀ ਨੂੰ ਦੋ ਦਿਨ ਪਹਿਲਾਂ ਮਿਲ ਕੇ ਆਈ ਸੀਗੇ ਦੇ ਹੈਵ ਆਈ ਹੈਵ ਅਸ਼ੂਰਡ ਦਮ ਕਿ ਅਸੀਂ ਬਿਲਕੁਲ ਇਹਦੇ ਚੇਨ ਜਸਟਿਸ ਇਨਸ਼ੋਰ ਕਰਾਂਗੇ ਸਾਡਾ ਕਿਸੇ ਲਈ ਕੋਈ ਪਪਾਪਤ ਨਹੀਂ ਹੈ ਔਰ ਇਨੋ ਨੇ ਮੈਨੂੰ ਇਹੀ ਕਿਹਾ ਹੈ ਕਿ ਸਾਨੂੰ ਸਾਡਾ ਤੁਸੀਂ ਹੱਕ ਦੇਣਾ ਹੈ ਵੀ ਵਾਂਟ ਜਸਟਿਸ ਬਾਕੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਵਗੈਰਾ ਦੀ ਗੱਲ ਤੁਹਾਡੇ ਮੱਧਮ ਮਾਧਿਮ ਰਾਹੀਂ ਮੈਨੂੰ ਪਤਾ ਲੱਗੇ ਮੈਨੂੰ ਉਹਨਾਂ ਨੇ ਇਦਾਂ ਦੀ ਕੋਈ ਡਿਮਾਂਡ ਨਹੀਂ ਕੀਤੀ ਬਟ ਯੈਸ ਆਈ ਟੋਲਡ them ਕਿ ਯੂ ਆਰ ਫਰੀ ਟੂ ਗੋ ਟੂ ਐਨੀ ਏਜੰਸੀ ਬਟ ਮੈਂ ਕਮਿਟ ਕਰਕੇ ਆਈ ਹਾਂ ਜੀ ਕਿ ਅਸੀਂ ਤੁਹਾਡੇ ਨਾਲ ਪੂਰਾ ਇਨਸਾਫ ਕਰਾਂਗੇ ਔਰ ਸਾਡੇ ਵੱਲੋਂ ਕਿਸੇ ਨੂੰ ਬਚਾਇਆ ਨਹੀਂ ਜਾ ਰਿਹਾ ਤੁਸੀਂ ਸਾਡੇ ਤੇ ਵਿਸ਼ਵਾਸ ਕਰੋ ਐਂਡ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਨਾਨੂ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜੀਏ ਔਰ ਜੋ ਰਿਪੋਰਟਸ ਵਗੈਰਾ ਦੀ ਗੱਲ ਹੈ ਉਹ ਪੋਸਮਾਰਟਮ ਦੀ ਜੋ ਪ੍ਰੀਲਿਮਿਨਰੀ ਰਿਪੋਰਟ ਹੈ ਐਮਜ਼ ਵੱਲੋਂ ਆ ਚੁੱਕੀ ਹੈ ਔਰ ਜਿਹੜੀ ਵੱਖ-ਵੱਖ ਦੂਜੀ ਰਿਪੋਰਟਾਂ ਵੀ ਹੁੰਦੀਆਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲ ਸਾਨੂੰ ਪ੍ਰੋਪਰ ਵਿਸਥਾਰ ਦੀ ਰਿਪੋਰਟ ਵੀ ਮਿਲ ਜਾਵੇ ਸੋ ਦੈਟ ਸਾਰੀ ਚੀਜ਼ਾਂ ਬਿਲਕੁਲ ਕਲੀਅਰ ਹੋ ਜਾਵੇ ਮੈ ਸਾਹਮਣੇ ਆਇਆ ਹੈ ਕਿਉਂਕਿ ਇਸ ਦੀ ਨਰਸਟਿਕ ਇਸ਼ੂ ਦਾ ਪੁਸ਼ਟੀ ਕਰ ਰਹੇ ਹਾਂ ਕਿ ਕੀ ਕਾਰਨਤੀ ਸੀਗੇ ਦੇਖੋ ਜੀ ਕਾਰਨ ਤਾਂ ਹਲੇ ਅਸੀਂ ਵਕ ਵਕ ਐਂਗਲ ਤੋਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਐਸਪੀ ਸਿਟੀ ਨੂੰ ਮੈਂ ਇਹਦਾ ਓਵਰਆਲ ਸੁਪਰਵੀਜ਼ਨ ਦਿੱਤੀ ਹੈ ਕਿਉਂਕਿ ਉਹਨਾਂ ਦਾ ਏਰੀਆ ਜੋ ਵੀ ਟੈਕਨੀਕਲ ਐਵੀਡੈਂਸ ਹੈ ਔਰ ਬੇਸਿਕਲੀ ਵੀ ਆਰ ਰਿਲਾਈਂਗ ਔਨ ਦਾ ਪੋਸਟਮਾਰਟਮ ਰਿਪੋਰਟ ਜਿੱਦਾਂ ਹੀ ਜੋ ਵੀ ਰਿਪੋਰਟ ਆਏਗੀ ਉਹਦੇ ਤਹਿਤ ਹੀ ਅਸੀਂ ਕਾਰਵਾਈ ਅੱਗੇ ਲੈ ਕੇ ਜਾਵਾਂਗੇ ਨਹੀਂ ਜੇ ਪੁਲਿਸ ਪੁੱਛਗਿੱਛ ਦੇ ਵਿੱਚ ਕੁਝ ਤਾਂ ਆਈ ਹੋਊਗੀ ਕਿਉਂਕਿ ਕੀ ਕਾਰ ਜਿਹੜਾ ਬਹਿ ਗਿਆ ਤੇ ਵੀ ਉਹਨਾਂ ਦੀ ਖਾਣੇ ਦੇ ਵਿੱਚ ਪਕਤਾ ਉਹਨਾਂ ਦੀ ਉਹਦੇ ਇਹਨੇ जख्म ਆਈ ਨੇ ਐਨਾ ਕੁਝ ਹੋਇਆ ਲੇਕਿਨ ਕੀ ਕੁਛ ਨਾ ਕੁਝ ਤਾਂ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ ਜੀ ਜਿਹੜੇ ਦੋਸ਼ੀ ਹੈ ਜਿਵੇਂ ਪਹਿਲਾਂ ਹੀ ਦੱਸਿਆ ਸਾਡੇ ਮੁਲਾਜ਼ਮ ਜਿਹੜੇ ਚਾਰ ਹੈ ਔਰ ਜਿਹੜੇ ਪ੍ਰਾਈਵੇਟ ਸਾਰੇ ਰੀਡਸ ਕਰਕੇ ਪਤਾ ਲੱਗਿਆ ਸਾਰੇ ਘਰਾਂ ਤੋਂ ਫਰਾਰ ਹੈ ਔਰ ਜਿਹੜੀ ਟੈਕਨੀਕਲ ਐਵੀਡੈਂਸ ਹੈ ਉਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਜਿਹੜੀ ਤੁਸੀਂ ਇੱਥੇ ਕਈ ਮੈਡੀਕਲ ਰਿਪੋਰਟ ਦੀ ਵੀ AIMS ਨੇ ਵੀ ਆਪਣੇ ਵੱਲੋਂ ਪ੍ਰੈਸ ਰਿਲੀਜ਼ ਕਰ ਦਿੱਤੀ ਆ ਬਿਕੋਜ਼ ਕੁਝ ਗੱਲਾਂ ਚੱਲ ਰਹੀਆਂ ਸੀ ਕਿ ਇਹਦੇ ਵਿੱਚ ਰਿਪੋਰਟ ਚ 136 ਸੱਟਾਂ ਆਈਆਂ ਆ ਜਾਂ ਇਲੈਕਟ੍ਰੋਨਿਕ ਕਰੰਟਸ ਬਾਰੇ ਜੋ AIMS ਦੀ ਰਿਲੀਜ਼ ਜਿਹੜੀ ਪ੍ਰੈਸ ਰਿਲੀਜ਼ ਹੈ ਉਹਨਾਂ ਨੇ ਕਲੈਰੀਫਾਈ ਕੀਤਾ ਕਿ ਸਾਡੀ ਪ੍ਰੀਲੀਮినਰੀ ਜੋ ਰਿਪੋਰਟ ਹੈ ਪੋਸਟਮਾਰਟਮ ਹੁੰਦੇ ਚ ਇਸ ਤਰ੍ਹਾਂ ਦਾ ਕੁਝ ਮੈਂਸ਼ਨ ਨਹੀਂ ਹੈ ਬਟ ਸਟਿਲ ਜੋ ਵੀ ਉਹਨਾਂ ਦੀ ਫਾਈਨਲ ਰਿਪੋਰਟ ਆਏਗੀ ਉਹ ਨਾ ਤਾਂ ਅਸੀਂ ਉਹਨੂੰ ਲੁਕੋ ਸਕਦੇ ਆ ਇਹ ਤਾਂ ਜਨਤਕ ਹੋਣੀ ਹੈ ਸੋ ਵੀ ਵਿਲ ਇਨਸ਼ੋਰ ਕਿ ਸਾਰੇ ਫੈਕਟਸ ਆਨ ਰਿਕਾਰਡ ਲਸੀਂ ਲੈ ਕੇ ਆਈਏ